News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਪਿੰਡ ਵਿੱਚ ਬਣ ਰਹੇ ਨਵੇਂ ਪਾਰਕ ਦਾ ਉਦਘਾਟਨ ਕਰਨ ਲਈ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵਿਸ਼ੇਸ਼ ਤੌਰ ਤੇ ਸਾਦਿਕ ਪੁੱਜੇ। ਉਹਨਾਂ ਦੇ ਨਾਲ ਗੁਰਤੇਜ ਸਿੰਘ ਖੋਸਾ, ਚੇਅਰਮੈਨ ਇੰਪਰੂਵਮੈਂਟ ਟਰਸਟ ਵੀ ਹਾਜ਼ਰ ਸਨ। ਗੱਲਬਾਤ ਕਰਦਿਆਂ ਤੇ ਸੰਬੋਧਨ ਹੁੰਦਿਆਂ ਫਰੀਦਕੋਟ ਦੇ ਵਿਧਾਇਕ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ, ਕਿਉਂਕਿ ਪਹਿਲੀ ਵਾਰੀ ਇਹ ਹੋ ਰਿਹਾ ਕਿ ਸਰਕਾਰ ਬਣਨ ਦੇ ਨਾਲ ਨਾਲ ਕੰਮ ਸ਼ੁਰੂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕੰਮ ਕੀਤੇ ਜਿਹੜੇ ਕਿਸੇ ਨੇ ਪਚੱਤਰ ਸਾਲ 'ਚ ਕੀਤੇ ਨਹੀਂ ਸੀ ਔਰ ਸੋਚੇ ਵੀ ਨਹੀਂ ਸੀ। ਸਭ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ, ਸਕੂਲਾਂ ਦੀ ਕਾਇਆ ਕਲਪ ਕੀਤੀ ਹੈ, ਕਿਉਂਕਿ ਹਰ ਬੰਦੇ, ਜੇ ਤੁਸੀਂ ਤਰੱਕੀ ਕਰਨੀ, ਕਿਸੇ ਵੀ ਬੰਦੇ ਨੇ ਜ਼ਿੰਦਗੀ ਤਰੱਕੀ ਕਰਨੀ, ਤਾਂ ਉਹਦੇ ਲਈ ਐਜੂਕੇਸ਼ਨ ਜ਼ਰੂਰੀ ਹੈ। ਗਰੀਬ ਤੋਂ ਗਰੀਬ ਘਰ 'ਚ ਬੱਚਾ ਵੀ ਜੇ ਆਪਦੀ ਮਿਹਨਤ ਕਰਦੇ ਪੰਜ ਸੱਤ ਸਾਲ, ਤਾਂ ਉਹ ਅਫਸਰ ਬਣ ਸਕਦਾ, ਵੱਡੇ ਤੋਂ ਵੱਡਾ ਅਫਸਰ, ਡੀਸੀ ਵਰਗੇ ਅਫਸਰ ਜਿਹੜੇ ਆ ਉਹ ਬਣ ਸਕਦੇ, ਹੋਰ ਵੀ ਵੱਡੇ, ਹੋਰ ਵੀ ਤਰੱਕੀਆਂ ਕਾਹਦੇ ਨਾਲ ਹੋਣੀਆਂ? ਗਿਆਨ ਦੇ ਨਾਲ। ਸੋ ਇਸ ਵਾਸਤੇ ਸਰਕਾਰ ਨੇ, ਔਰ ਉਸ ਤੋਂ ਬਾਅਦ ਜੇ ਬੰਦਾ ਬਿਮਾਰ ਹੋ ਜਾਂਦਾ ਤਾਂ ਹਸਪਤਾਲਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਖਰਚਾ ਜਿਹੜਾ ਸਰਕਾਰ ਨੇ ਉਹ ਹਸਪਤਾਲਾਂ ਤੇ ਕੀਤਾ, ਜਿੱਥੇ ਕਿਸੇ ਨੇ ਪੈਸਾ ਹੀ ਨਹੀਂ ਲਾਇਆ ਸੀ। ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦੇ ਅੰਦਰ ਲੱਗਿਆ। ਨਵੇਂ ਮੁਹੱਲਾ ਕਲੀਨਿਕ ਬਣਾਏ, ਉੱਥੇ ਸਾਰੇ ਟੈਸਟ ਫ੍ਰੀ ਹੁੰਦੇ ਆ ਤੇ ਸਾਰੀਆਂ ਦਵਾਈਆਂ ਫ੍ਰੀ ਮਿਲਦੀਆਂ। ਸੋ ਇਹ ਤਰੱਕੀ ਦੇ ਰਾਹ ਹੈ। ਕਰਪਸ਼ਨ ਘਟੀ ਹੈ, ਘਰ ਘਰ ਆ ਕੇ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਸਾਰੇ ਕੰਮ ਅਸੀਂ ਉਲਝਾਏ ਹੋਏ ਆ। ਕਈ ਵਾਰੀ ਸਾਡੀਆਂ ਸਮੱਸਿਆਵਾਂ ਇਹ ਹੈ, ਜਦੋਂ ਬੱਚਾ ਜਨਮ ਲੈਂਦਾ ਉਹਦਾ ਨਾਂ ਕੁਝ ਹੋਰ ਹੁੰਦਾ, ਸਕੂਲ ਜਾਂਦਾ ਹੋਰ ਹੁੰਦਾ, ਨਾਨਕਿਆਂ ਨੇ ਜਿਹੜਾ ਹੈਗਾ ਉਹਦਾ ਨਾਂ ਕੁਝ ਹੋਰ ਲਿਖਾਇਆ ਹੁੰਦਾ ਬਰਥ ਸਰਟੀਫਿਕੇਟ ਦੇ ਵਿੱਚ। ਸੋ ਉਹ ਕਈ ਕੁਝ ਜਿਹੜੇ ਹੈਗੇ, ਕਈਆਂ ਸਮੱਸਿਆਵਾਂ ਦਾ ਹੁਣ ਹੱਲ ਜਿਹੜੇ ਲਗਾਤਾਰ ਸਰਕਾਰ ਕੱਢ ਰਹੀ ਹੈ। ਜਿਹੜੀਆਂ ਐਨਓਸੀ ਦੀ ਪ੍ਰੋਬਲਮ ਸੀ, ਉਹਨੂੰ ਹੱਲ ਕੀਤਾ। ਬਹੁਤ ਸਾਰੇ ਕੰਮ ਆ ਜਿਹੜੇ ਹੱਲ ਕੀਤੇ ਔਰ ਸਭ ਤੋਂ ਵੱਡੀ ਗੱਲ ਡਿਵੈਲਪਮੈਂਟ ਸ਼ੁਰੂ ਕੀਤੀ ਹੈ। ਨਹੀਂ ਤਾਂ ਪੰਜਵੇਂ ਸਾਲ 'ਚ ਜਾ ਕੇ ਸਰਕਾਰ ਇਹ ਪੁੱਛਦੀ ਹੁੰਦੀ ਵੀ ਕਿੱਥੇ ਜਿਹੜਾ ਆਪਣਾ ਨੀਂਹ ਪੱਥਰ ਲਾਉਣਾ ਹੈ। ਫਿਰ ਅੱਜ ਇੰਨੇ ਨੀਂਹ ਪੱਥਰ ਲਾ ਦਿਓ ਜੀ ਨੀਂਹ। ਅਸੀਂ ਜਿੱਥੇ ਵੀ ਨੀਂਹ ਪੱਥਰ ਲਾਇਆ ਦੋ ਸਾਲਾਂ, ਜਿੱਥੇ ਪੈਸੇ ਭੇਜੇ ਆ, ਗਏ ਆ, ਉੱਥੇ ਆਏ ਆ ਨੀਂਹ ਪੱਥਰ ਰੱਖਣ। ਇਹ ਨਹੀਂ ਵੀ ਇਕੱਲਾ ਨੀਂਹ ਪੱਥਰ ਰੱਖਤਾ ਤੇ ਮੁੜ ਕੇ ਝੋਟੇ ਉਹਦੇ ਨਾਲ ਪਿੰਡਾ ਖੁਰਕਦੇ ਰਹਿਣ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਆਪਣੇ ਮੁੱਖ ਮੰਤਰੀ ਸਾਹਿਬ। ਕਿਤੇ ਵੀ ਨਹੀਂ ਹੋਇਆ ਵੀ ਜਿੱਥੇ ਬਿਨਾਂ ਆਪਣਾ ਪੈਸੇ ਦਿੱਤਿਆਂ ਉਦਘਾਟਨ ਕੀਤਾ ਹੋਵੇ ਜਾਂ ਨੀਂਹ ਪੱਥਰ ਰੱਖਿਆ ਹੋਵੇ। ਔਰ ਦੋ ਸਾਲ ਦੇ ਵਿੱਚ ਵਿੱਚ ਆਪਾਂ ਉਦਘਾਟਨ ਕਰਨੇ ਸ਼ੁਰੂ ਕਰਤੇ ਆ ਬਣਾ ਕੇ ਚੀਜ਼ਾਂ, ਚਾਹੇ ਉਹ ਸਕੂਲ ਆ, ਚਾਹੇ ਉਹ ਹਸਪਤਾਲ ਹੈ, ਚਾਹੇ ਹੋਰ ਜਿਹੜੇ ਹੈਗੇ ਆ, ਜਿਹੜਾ ਬਹੁਤ ਵੱਡੀਆਂ ਵੱਡੀਆਂ ਸੜਕਾਂ ਜਿਹੜੀਆਂ, ਤੁਹਾਡੀ ਸੜਕ ਜਿਹੜੇ ਸਾਰੇ ਕਹਿੰਦੇ ਸੀ ਵੀ ਇਹ ਨਹੀਂ ਬਣ ਸਕਦੀ ਜੀ, ਫਿਰੋਜ਼ਪੁਰ ਤੋਂ ਮੁਕਤਸਰ ਵਾਲੀ ਸੜਕ, ਲੋਕ ਨਾਲੇ ਤਾਂ ਧਰਨੇ ਵੀ ਦਿੰਦੇ ਸੀ ਤੇ ਨਾਲੇ ਕਹਿੰਦੇ ਸੀ ਇਹ ਕਿਹੜਾ ਬਣਨੀ ਆ, ਉਹ ਬਣੀ ਜਾਂਦੀ ਆ। ਕਾਹਦੇ ਨਾਲ? ਮਿਹਨਤ ਦੇ ਨਾਲ, ਸਰਕਾਰ ਦੀ ਜਿਹੜੀ ਸੋਚ ਹੈ, ਪੋਜ਼ਿਟਿਵ ਸੋਚ ਹੈ, ਉਹਦੇ ਨਾਲ।
ਸੋ ਇਸ ਵਾਸਤੇ ਹੋਰ ਵੀ ਬੜਾ ਕੁਝ ਸਾਦਿਕ ਦੇ ਵਿੱਚ ਹੋਣਾ। ਆਪਣਾ ਇੱਥੇ ਤੁਹਾਡੇ ਇਲਾਕੇ 'ਚ ਹੀ ਸਪੋਰਟਸ ਸਕੂਲ, ਪੰਜਾਬ ਦਾ ਪਹਿਲਾ ਸਪੋਰਟਸ ਸਕੂਲ ਹੋਊਗਾ ਜਿਹੜਾ ਜੰਡ ਸਾਹਿਬ ਦੇ ਵਿੱਚ ਖੁੱਲ੍ਹਣ ਜਾ ਰਿਹਾ। ਬਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਰਕਾਰ ਸਕੂਲ ਬਣਾ ਰਹੀ ਹੈ। ਇਹੋ ਜਿਹੀਆਂ ਗਰਾਊਂਡਾਂ ਜਿਹੜੀਆਂ ਅਕਸਰ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਉਹ ਪਿੰਡਾਂ ਦੇ ਵਿੱਚ ਬਣਨ ਜਾ ਰਹੀਆਂ। ਸਾਦਿਕ ਦੇ ਵਿੱਚ ਵੀ ਕਈ ਪ੍ਰੋਜੈਕਟ ਆ ਜਿਹੜੇ ਉਹ ਵਿਚਾਰਾਧੀਨ ਹੈ ਔਰ ਛੇਤੀ ਉਹ ਵੀ ਸ਼ੁਰੂ ਕਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਨਾਲ ਮੈਂ ਬੇਨਤੀ ਵੀ ਕਰਦਾ ਵੀ ਸਰਕਾਰ ਤਾਂ ਬਣਾ ਦਿੰਦੀ, ਉਹਨੂੰ ਸਾਂਭਣਾ ਤੁਹਾਡੀ ਜ਼ਿੰਮੇਵਾਰੀ ਆ। ਕਈ ਵਾਰੀ ਚੀਜ਼ਾਂ ਸਾਂਭਣ ਖੁਣੋਂ ਰਹਿ ਜਾਂਦੀਆਂ। ਸਰਕਾਰੀ ਇਮਾਰਤਾਂ, ਸਰਕਾਰੀ ਪਾਰਕ ਆ ਜਿਹੜੇ ਜੋ ਵੀ ਹੈਗੇ ਆ, ਉਹ ਜਦੋਂ ਕੋਈ ਸੰਭਾਈ ਨਹੀਂ ਕਰਦਾ, ਸਫਾਈ ਨਹੀਂ ਕਰਦਾ, ਕੋਈ ਫਰਕ ਨਹੀਂ ਪੈਂਦਾ। ਆਪਾਂ ਘਰੇ ਵੀ ਸਫਾਈ ਕਰਦੇ ਹੀ ਆ, ਜੇ ਇੱਥੇ ਕੋਈ ਚਾਰ ਲਿਫਾਫੇ ਪਏ ਆਪਾਂ ਚੱਕ ਕੇ ਪਾਸੇ ਸੁੱਟ ਦਿਆਂਗੇ, ਕੋਈ ਫਰਕ ਨਹੀਂ ਪੈਂਦਾ। ਸੋ ਇਸ ਨੂੰ ਸੰਭਾਲਣ ਦੀ ਤੁਹਾਡੀ ਜ਼ਿੰਮੇਵਾਰੀ ਹੈ। ਹੋਰ ਵੀ ਬਹੁਤ ਕੁਝ ਕਰਾਂਗੇ ਇੱਥੇ ਪਾਰਕ ਦੇ ਵਿੱਚ, ਜਿਹੜੀਆਂ ਚੀਜ਼ਾਂ ਕੋਈ ਆਪਾਂ ਹੋਰ ਵੀ ਕੰਮ ਕਰ ਸਕਦੇ ਹੋ, ਕੋਈ ਜਿੰਮਾਂ ਦੀਆਂ ਮਸ਼ੀਨਾਂ ਲਾਉਣ ਦੀ ਲੋੜ ਹੋਈ, ਉਹ ਸਾਰਾ ਕੁਝ ਲਾਵਾਂਗੇ ਤਾਂ ਕਿ ਸਾਡੇ ਨੌਜਵਾਨ ਆ ਜਿਹੜੇ ਉਹ ਹਸਪਤਾਲਾਂ 'ਚ ਜਾਣ ਦੀ ਬਜਾਏ ਗਰਾਊਂਡਾਂ 'ਚ ਜਾਣ। ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਜੇ ਲੋਕਾਂ ਨੂੰ ਹਸਪਤਾਲਾਂ 'ਚ ਜਾਣੋਂ ਘਟਾਉਣਾ ਹੈ ਤਾਂ ਫਿਰ ਉਹਨੂੰ ਗਰਾਊਂਡਾਂ 'ਚ ਲੈ ਕੇ ਆਉਣਾ ਪਊਗਾ। ਜਿਵੇਂ ਯੋਗੇ ਦੀ ਗੱਲ ਕੀਤੀ ਹੈ, ਯੋਗੇ ਦੇ ਨਾਲ ਤੁਹਾਨੂੰ ਪਤਾ ਲੱਗੂਗਾ ਆਪਾਂ ਸਾਹ ਲੈ ਰਹੇ ਹਾਂ, ਪਰ ਆਪਾਂ ਨੂੰ ਹਾਲੇ ਤੱਕ ਸਾਹ ਲੈਣਾ ਵੀ ਨਹੀਂ ਆਉਂਦਾ ਵੀ ਅਸੀਂ ਸਾਹ ਲੈਣਾ ਕਿਵੇਂ ਆ, ਅਸੀਂ ਕਿਹੜੀ ਚੀਜ਼ ਖਾਣੀ ਹੈ, ਕਿਹੜੀ ਨਹੀਂ ਖਾਣੀ। ਸੋ ਇਸ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਨੂੰ ਸਿੱਖਣ ਦਾ ਮੌਕਾ ਮਿਲੂਗਾ ਸਰਕਾਰ ਬਣਨ ਤੋਂ ਬਾਅਦ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਫਿਰ ਤੋਂ ਜਿੰਨੇ ਵੀ ਕਮੇਟੀ ਦੇ ਮੈਂਬਰ ਜਾਂ ਸਾਦਿਕ ਦੇ, ਹਾਂ, ਕੱਲ੍ਹ ਨਾ ਇੱਕ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਹੈ ਪੰਜਾਬ ਦੀ ਨੁਮਾਇੰਦਗੀ ਕਰਨ ਵਾਸਤੇ ਬਹੁਤੇ ਲੋਕਾਂ ਨੂੰ ਪਹਿਲਾਂ ਪਤਾ ਨਹੀਂ ਹੁੰਦਾ ਸੀ ਵੀ ਐਮਪੀ ਦਾ ਵੀ ਕੋਈ ਕੰਮ ਹੁੰਦਾ। ਜਦੋਂ ਭਗਵੰਤ ਸਿੰਘ ਮਾਨ ਐਮਪੀ ਬਣੇ ਤਾਂ ਉਹਨਾਂ ਨੇ ਉੱਥੇ ਜਾ ਕੇ ਸਾਡੀ ਪੰਜਾਬ ਦੀ ਗੱਲ ਕੀਤੀ, ਪੰਜਾਬ ਦੀਆਂ ਗੱਲਾਂ। ਹੁਣ ਵੀ ਤਾਂ ਤੇਰਾਂ ਐਮਪੀ ਆ ਪੰਜਾਬ ਦੇ ਵਿੱਚੋਂ, ਕੋਈ ਨਹੀਂ ਬੋਲਦਾ। ਸੋ ਉਹਨਾਂ ਦੀ ਜਗ੍ਹਾ ਦੇ ਉੱਤੇ ਭਰਨ ਵਾਸਤੇ ਆਪਣੇ ਤੋਂ ਆਪਣਾ ਕਰਮਜੀਤ ਅਨਮੋਲ, ਬਹੁਤ ਵਧੀਆ ਕਲਾਕਾਰ ਔਰ ਬਹੁਤ ਵਧੀਆ ਇਨਸਾਨ ਹੈ ਔਰ ਗਰੀਬੀ ਚੋਂ ਉੱਠਿਆ ਹੋਇਆ, ਆਪਣੇ ਵਰਗੇ ਗਰੀਬ ਘਰਾਂ ਚੋਂ ਉੱਠਿਆ ਹੋਇਆ ਬੰਦਾ, ਉਹਨੂੰ ਪਤਾ ਕਿ ਸਾਡੀਆਂ ਸਮੱਸਿਆਵਾਂ ਕੀ ਹੈ। ਉਹਨੂੰ ਪਾਰਟੀ ਨੇ ਟਿਕਟ ਦਿੱਤੀ ਹੈ। ਕੱਲ੍ਹ ਬਾਰਾਂ ਵਜੇ ਬਾਬਾ ਫਰੀਦ ਮੱਥਾ ਟੇਕਣ ਆਉਣਾ ਉਹਨਾਂ ਨੇ ਤੇ ਆਪਾਂ ਸਾਰਿਆਂ ਨੇ ਉਹਨਾਂ ਦਾ ਉੱਥੇ ਸਵਾਗਤ ਕਰਨਾ। ਸੋ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਕੋਈ ਆਪਣੇ ਚਹਿਲ ਰੋਡ ਦੇ ਉੱਤੇ ਇਕੱਠ ਕਰਾਂਗੇ। ਬਾਕੀ ਜੇ ਕੋਈ ਅੱਗਾ ਪਿੱਛਾ ਕਰਨ ਦੀ ਲੋੜ ਪਈ ਤਾਂ ਤੁਹਾਨੂੰ ਦੱਸ ਦਿਆਂ, ਪਰ ਬਾਰਾਂ ਵਜੇ ਤੁਸੀਂ ਫਰੀਦਕੋਟ ਪਹੁੰਚ ਜਾਣਾ। ਸੋ ਸਾਰਿਆਂ ਨੇ ਆਪਾਂ ਉਹਨਾਂ ਦਾ ਸਵਾਗਤ ਕਰੀਏ ਔਰ ਇੱਥੋਂ ਜਿਤਾ ਕੇ ਭੇਜੀਏ ਤਾਂ ਕਿ ਉਹ ਜਿਹੜੀ ਆਵਾਜ਼ ਮੁੱਖ ਮੰਤਰੀ ਸਾਹਿਬ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਦਿੱਲੀ 'ਚ ਗੂੰਜਣੋਂ ਹਟ ਗਈ ਸੀ, ਉਹ ਆਵਾਜ਼ ਦੁਬਾਰਾ ਗੂੰਜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।